ਇਹ ਕੀ ਚੀਜ਼ ਆ?
ਇਹ ਲੱਸੀ ਆ ਜੀ। ਲੱਸੀ ਵਾਲਾ ਬਹੁਤ ਕੰਮ ਆ।
ਉਹ ਤੁਹਾਡੀ।
ਇਹ ਤਾਂ ਬਾਹਲੀ ਵਧੀਆ ਚੀਜ਼ ਹੈ ਜੀ, ਜਿੱਥੇ ਸਪਰੇਅ ਹੋ ਗਈ ਇਹਦੀ, ਹੈ ਨਾ।
ਹਾਂਜੀ।
ਧੰਨ ਧੰਨ ਹੀ ਇਹਦੀ ਜੀ। ਆਹ ਦੇਖੋ ਜੀ।
ਇਹ ਫਿਰ ਇਹਦਾ ਫਾਇਦਾ ਕੀ ਸਪਰੇਅ
ਇਹਦੇ ਵਿੱਚ ਸਾਰੇ ਤੱਤ ਆ ਜੀ।
ਅੱਛਾ ਜੀ।
ਇਹਦੇ ਵਿੱਚ ਲੋਹਾ ਵੀ ਸਿੱਟਿਆ ਹੋਇਆ ਜੀ, ਤਾਂਬਾ ਵੀ ਵਿੱਚ ਸਿੱਟਿਆ ਹੋਇਆ ਜੀ।
ਅੱਛਾ ਜੀ।
ਇਹ ਹੈਗੀ ਆ ਜੀ 1 ਸਾਲ ਤੋਂ ਉੱਤੇ ਜ਼ਿਆਦਾ ਪੁਰਾਣੀ ਆ ਜੀ।
ਅੱਛਾ ਜੀ।
ਇਹ 1 ਲੀਟਰ ਵੀ ਹੈ ਨਾ ਜੇ ਆਪਾਂ ਪਾ ਦਈਏ ਖੱਤੇ 'ਚ, ਬਹੁਤ ਆ ਜੀ।
ਅੱਛਾ ਜੀ।
ਹਾਂਜੀ, ਉੱਲੀ ਨਾਸ਼ਕ ਆ ਜੀ, ਉੱਲੀ ਨਹੀਂ ਰਹਿਣ ਦੇਣੀ ਇਹਨੂੰ।
ਇਹਦਾ ਮਤਲਬ ਤੁਸੀਂ ਆਪਣੇ ਇੱਥੇ ਖੇਤਾਂ ਦੇ ਵਿੱਚ ਜੋ ਵੀ ਸਬਜ਼ੀਆਂ ਜਾਂ ਪੇੜ ਪੌਦੇ ਕੁਝ ਵੀ ਲਗਾਉਂਦੇ ਹੋ, ਉਹਨਾਂ ਨੂੰ ਕੋਈ ਸਪਰੇਅ ਵਗੈਰਾ ਉਦਾਂ ਨਹੀਂ ਕਰਦੇ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਕਰਦੇ ਜੀ।
ਕੈਮੀਕਲ ਹੀ ਨਹੀਂ ਕੁਝ ਪਾਉਂਦੇ, ਹੈ ਨਾ ਹੋਰ?
ਆਹ ਹੁਣ ਬਰਸਾਤਾਂ ਵਾ ਜੀ, ਜੇ ਹੁਣ ਅਸੀਂ ਇਹਦੀ ਸਪਰੇਅ ਕਰ ਦੇਣੀ ਆ, ਕੱਦੂਆਂ ਨੂੰ ਵੀ ਕਰ ਦੇਣੀ ਆ ਜੀ।
ਹਾਂਜੀ।
ਬੇਹਿਸਾਬਾ ਹੀ ਲੱਗ ਜਾਣਾ ਇਹਨਾਂ ਜੀ।
ਅੱਛਾ ਜੀ।
ਹਾਂਜੀ।
ਕਿਆ ਬਾਤ ਹੈ ਜੀ, ਹੈ ਤਾਂ ਬਹੁਤ ਵਧੀਆ ਹੈ।
ਆਹ ਸਵਾਹ ਹੈ?
ਨਹੀਂ, ਆਹ ਕਲੀ ਦਾ ਪਾਣੀ ਜੀ।
ਕਲੀ ਦਾ।
ਹਾਂਜੀ।
ਇਹ ਤਾਂ ਫੇਰ ਹੁੰਦਾ ਚੂਨਾ ਹੀ ਹੋ ਗਿਆ ਕਿ ਚੂਨੇ ਦਾ ਪਾਣੀ ਹੈ ਨਾ ਜਿੱਦਾਂ ਕਹਿੰਦੇ।
ਕੈਲਸ਼ੀਅਮ ਹੈ।
ਕੈਲਸ਼ੀਅਮ ਹੈ ਨਾ?
ਹਾਂਜੀ, ਕੈਲਸ਼ੀਅਮ ਇਹ ਜੀ।
ਇਹਦਾ ਕੀ ਕਰਦੇ ਆ ਜੀ ਫਿਰ?
ਇਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ ਜੀ, ਪਾਈਆ ਕੁ ਪਾ ਕੇ ਇੱਕ ਟੈਂਕੀ 'ਚ 25 ਲੀਟਰ ਦੀ 'ਚ।
ਅੱਛਾ ਜੀ।
ਹਾਂਜੀ, ਹਾਂਜੀ, ਜਿਹੜੀ ਕੈਲਸ਼ੀਅਮ ਦੀ ਘਾਟ ਹੈ ਸਾਰੀ ਪੂਰੀ ਹੋ ਜਾਣੀ ਜੀ।
ਅੱਛਾ।
ਪਸ਼ੂਆਂ ਨੂੰ ਪਾਉਣੀ, 1 ਲੀਟਰ ਚਲੇ 'ਚ ਛੱਡ ਦਿਓ ਉਹਦਾ ਪਾਣੀ ਜੀ, ਨਿੱਤਰਿਆ ਹੋਇਆ ਸਾਫ਼ ਚਲੇ 'ਚ ਪਾ ਦਿਓ ਜੀ, ਪਸ਼ੂ ਨੂੰ ਪਾਣੀ ਡਾਈ ਚੱਲੋ ਜੀ।
ਉਹ ਤਾਂ ਲੋਕੀ ਵੀ ਪੀਂਦੇ ਆ, ਕਹਿੰਦੇ ਜੇ ਕੈਲਸ਼ੀਅਮ ਦੀ ਕਮੀ ਹੋਵੇ, ਹੈ ਨਾ? ਕਿਉਂ ਭਾਜੀ?
ਇਹ ਕੈਲਸ਼ੀਅਮ ਹੈ ਜੀ। ਸਾਡੇ ਕੋਲ ਸਾਫ਼ ਪਾਣੀ ਹੈ, ਕਿੰਨਾ ਸਾਫ਼।
ਬਿਲਕੁਲ, ਬਿਲਕੁਲ।
ਹਾਂਜੀ।
ਕਮਾਲ ਆ।
ਇਹ ਕੁਦਰਤੀ ਹੈ ਜਿੱਦਾਂ।
ਤੇ ਸਵਾਹ ਦਾ ਪਾਣੀ ਕਿਸ ਕੰਮ ਲਈ ਯੂਜ਼ ਹੁੰਦਾ?
ਇਹ ਸਵਾਹ ਦਾ ਜਿੱਦਾਂ ਜੀ ਪੋਟਾਸ਼ ਦੀ ਘਾਟ ਪੂਰੀ ਕਰਦੀ ਹੈ ਜੀ।
ਅੱਛਾ।
ਹਾਂਜੀ।
ਇਹਦਾ ਮਤਲਬ ਸਾਰੇ ਨੁਸਖੇ ਹੈਗੇ ਆ ਸਾਡੇ ਕੋਲ, ਪਰ ਵਰਤਦੇ ਨਹੀਂ ਲੋਕੀ ਬਸ।